ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਾਲੀਆਂ, ਜ਼ਿਲ੍ਹਾ ਬਰਨਾਲਾ ਨੇੜੇ ਦੋਸਤੋ, ਇੱਕ ਪਾਸੇ ਧਨੌਲਾ ਰਹਿ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜੇ ਸੂਏ ਬਿਲਕੁਲ ਤਾਜੀ ਸੂਈ jersey ਦਿਖਾਊਂਗਾ। ਚੰਗੇ ਦੁੱਧ ਵਾਲੀ ਬਾਈ ਜੀ ਹੁਣੇ ਦੱਸਦੇ ਆ ਦੋਸਤੋ, ਬਿਲਕੁਲ ਤਾਜੀ ਸੂਈ ਆ, ਬਾਕੀ ਚੰਗੇ ਥਣਾਂ ਹਵਾਨੇ ਵਾਲੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੱਛੀ ਆ ਬਾਈ ਜੀ ਹੋਰਾਂ ਦੀ ਕਰਮਾਂ ਵਾਲੀ, ਦੂਜਾ ਸੂਆ ਸੂਈ ਆ, ਰਾਤ ਬਾਈ ਕਹਿੰਦਾ ਸੂਈ ਆ, ਜੇਰ ਪੈ ਗਈ, ਕੰਮ ਡਨ। ਦੁੱਧ ਪਹਿਲੇ ਸੂਏ ਬਾਈ ਦੱਸਦਾ ਵੱਛੀ ਨੇ 22-23 ਕਿਲੋ ਚਵਾਇਆ, ਐਤਕੀ ਪਲੱਸ ਚਵਾਜੂ। ਹਵਾਨਾ ਵੇਖ ਸਕਦੇ ਆ, ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਦੋਸਤੋ, ਵੀਡੀਓ ਬਣਾਉਣ ਦਾ ਸਮਾਂ ਦੁਪਹਿਰ 12 ਕੁ ਵਜੇ ਦਾ, ਉਸ ਹਿਸਾਬ ਨਾਲ ਲੇਵੇ ਜੱਜਮੈਂਟ ਕਰਿਆ ਜੇ। ਸ਼ਾਮ ਦੀ ਚਵਾਈ 'ਚ ਹਜੇ ਕਾਫੀ ਸਮਾਂ ਪਿਆ, ਸ਼ਾਮ ਤਾਈਂ ਵੱਛੀ ਨੇ ਦੁੱਧ ਨਾਲ ਹਵਾਨਾ ਵੱਡਾ ਤਿਆਰ ਕਰ ਜਾਣਾ ਦੋਸਤੋ। ਬੱਚਾ ਮਗਰ ਵੱਛਾ, ਥਣ ਵੇਖ ਸਕਦੇ ਆ ਦੋਸਤੋ, ਚਾਰੇ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ ਚਾਰਾਂ ਥਣਾਂ, ਸੇਮ ਹੀ ਸਾਈਜ਼ ਦੋਸਤੋ। ਪੈਟ ਪੋੜਾ ਬਹੁਤ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਬੱਚਾ ਮਗਰ ਵੱਛਾ, ਬੂਥੀ ਬਾਥੀ ਬਹੁਤ ਸੋਹਣੀ ਆ ਦੋਸਤੋ। ਧੁੰਨੀ ਵਾਲੇ ਪਾਸੇ ਨੂੰ ਅੱਗੇ ਨੂੰ ਹਵਾਨਾ ਕਾਫੀ ਫਿਰਦਾ, ਮੂਹਰਲੀ ਗਾੜੀ ਦੁੱਧ ਚੰਗਾ ਆਊਗਾ। ਬਾਕੀ ਬੈਕ ਤੋਂ ਵੇਖ ਸਕਦੇ ਆ, ਬੈਕ ਨੂੰ ਵੀ ਦੋਸਤੋ ਹਵਾਨਾ ਸੋਹਣਾ ਫਿਰਦਾ। ਪ੍ਰਾਈਜ਼ ਬਾਈ ਕਹਿੰਦਾ ਇੱਕ ਨੰਬਰ ਵੈੜ ਦਾ ਫੋਨ ਤੇ ਕਰਾਂਗੇ, ਸੋ ਜਿਹਨੂੰ ਪਸੰਦ ਆ ਜੂਗੀ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਆ, ਤੁਸੀਂ ਗੱਲਬਾਤ ਕਰ ਲਿਓ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।